Punjab ਦੇ ਵਿੱਚ ਪੰਚਾਇਤੀ ਚੋਣਾਂ ਤੇ ਜਿਮਨੀ ਚੋਣਾਂ ਅਜੇ ਹੋਣੀਆਂ ਬਾਕੀਆਂ ਨੇ। ਪੰਚਾਇਤੀ ਚੋਣਾਂ ਹੋ ਸਕਦਾ ਕਿ ਅਗਲੇ ਮਹੀਨੇ ਦੇ ਵਿੱਚ ਹੋ ਜਾਣ। ਤਾਂ ਇਸ ਦੇ ਨਾਲ ਨਾਲ ਹੁਣ ਇਹ ਵੀ ਸਾਹਮਣੇ ਹੈ ਕਿ ਜਿਹੜਾ ਚੁਣਾਵ ਆਯੋਗ ਹੈ ਉਹ ਭਾਰਤ ਦਾ, ਉਸ ਦੇ ਵੱਲੋਂ ਜਿਹੜਾ ਬੀਤੇ ਦਿਨਾਂ ਵਿੱਚ ਇੱਕ ਫੈਸਲਾ ਲਿਆ ਗਿਆ ਸੀ, ਜਿਹੜਾ ਕਿ ਹਰਿਆਣੇ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਕਰਾਉਣ ਲਈ ਐਲਾਨ ਕਰ ਦਿੱਤਾ ਗਿਆ, ਤੇ ਉਸ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਇਹ ਵੀ ਸੀ ਕਿ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਐਲਾਨ ਹੋ ਸਕਦੀਆਂ ਨੇ, ਪਰ ਅਜਿਹਾ ਨਹੀਂ ਹੋਇਆ। ਤਾਂ ਪੰਜਾਬ ਸਰਕਾਰ ਨੂੰ ਹੁਣ ਸਮਾਂ ਹੋਰ ਮਿਲ ਗਿਆ ਕਿ ਲੋਕਾਂ ਨੂੰ ਜ਼ਮੀਨੀ ਪੱਧਰ ਤੇ ਜਾ ਕੇ ਉਹ ਖੁਸ਼ ਕਰ ਸਕਣ। ਪਰ ਇਸ ਦੇ ਨਾਲ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਪੰਜਾਬ ਸਰਕਾਰ ਆਮ ਤੌਰ ਤੇ ਜ਼ਮੀਨੀ ਪੱਧਰ ਤੇ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਿੱਚ ਲੱਗੀ ਹੋਈ ਹੈ ਤੇ ਲੋਕਾਂ ਦੇ ਕੰਮਾਂ ਕਾਰਾਂ ਨੂੰ ਕਰਾਉਣ ਦੇ ਵਿੱਚ, ਤੇ ਜਾਂ ਫਿਰ ਕਹਿ ਲਈਏ ਕਿ ਹਰ ਤਰ੍ਹਾਂ ਦਾ ਵਿਕਾਸ ਕਾਰਜ ਜਿਹੜਾ ਵੀ ਆਮ ਆਦਮੀ ਪਾਰਟੀ ਆਪਣੇ ਤੌਰ ਦੇ ਉੱਤੇ ਕਰ ਸਕਦੀ ਹੈ ਜਾਂ ਸਰਕਾਰ ਦੇ ਲੈਵਲ ਤੇ ਕਰ ਸਕਦੀ ਹੈ, ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤੇ ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਨਾਲ ਹੁਣ ਮੁੱਖ ਮੰਤਰੀ bhagwant mann ਨੇ ਆਪਣੇ ਐਮਐਲਏ ਨੂੰ ਵੀ ਖੁਸ਼ ਕਰ ਦਿੱਤਾ ਤੇ ਉਹਨਾਂ ਦੀ ਵੀ ਬਾਂਹ ਫੜ ਲਈ ਹੈ ਤੇ ਸਰਕਾਰੀ ਦਰਬਾਰੇ ਉਹਨਾਂ ਦੀ ਗੱਲ ਹੁਣ ਹੋਣ ਲੱਗ ਪਈ ਹੈ। ਇਸ ਦੇ ਨਾਲ ਨਾਲ ਪੰਚਾਇਤੀ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ bhagwant mann ਨੇ ਆਪਣੇ ਯਾਨੀ ਕਿ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਖੁਸ਼ ਕਰ ਦਿੱਤਾ ਹੈ ਤੇ ਹੁਣ ਵਿਧਾਇਕਾਂ ਦੀ ਸਰਕਾਰੇ ਦਰਬਾਰੇ ਤੂਤੀ ਬੋਲਣ ਲੱਗ ਪਈ ਹੈ। ਦਰਅਸਲ ਬੀਤੇ ਦਿਨੀ CM bhagwant mann ਨੇ ਆਪਣੇ ਵਿਧਾਇਕਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਹੀ ਅਫਸਰਾਂ ਦੀਆਂ ਨਿਯੁਕਤੀਆਂ ਕੀਤੀਆਂ ਜਾਣਗੀਆਂ, ਜਿਸ ਤਹਿਤ ਹੁਣ ਪਿਛਲੇ ਦਿਨੀ ਵੱਡੇ ਤਬਾਦਲੇ ਹੋਏ ਨੇ ਤੇ ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਮਰਜ਼ੀ ਵਾਲੇ ਅਫਸਰ ਉਹ ਜਿਹੜੇ ਸੀ ਉਹ ਲਗਾਏ ਗਏ ਨੇ, ਜਾਂ ਕਹਿ ਲਈਏ ਕਿ ਉਹ ਅਫਸਰ ਵੀ ਉਹਨਾਂ ਦੇ ਵਿੱਚ ਜ਼ਿਆਦਾ ਸ਼ਾਮਲ ਸੀ। ਤਾਂ bhagwant mann ਨੇ ਕਿਹਾ ਕਿ ਵਿਧਾਇਕ ਜਿਹੜੇ ਵੀ ਅਫਸਰ ਦੇ ਨਾਮ ਦੀ ਪੇਸ਼ਕਸ਼ ਕਰਨਗੇ ਉਸ ਨੂੰ ਉਸੇ ਮੁਤਾਬਕ ਤਬਦੀਲੀ ਜਿਹੜੀ ਤਬਾਦਲਾ ਹੈ ਉਹਨਾਂ ਦਾ ਕੀਤਾ ਜਾਊਗਾ। ਇਹ bhagwant mann ਦੇ ਵੱਲੋਂ ਵਾਅਦਾ ਕੀਤਾ ਗਿਆ ਸੀ, ਪਰ ਸ਼ਰਤ ਇਹ ਹੈ ਕਿ ਉਸ ਅਫਸਰ ਉੱਤੇ ਕੋਈ ਦਾਗ ਨਾ ਹੋਵੇ ਤੇ ਉਹਦਾ ਕਿਰਦਾਰ ਸ਼ੱਕੀ ਨਾ ਹੋਵੇ। ਇਸ ਦੇ ਤਹਿਤ ਬੀਤੇ ਦਿਨੀ ਪੰਜਾਬ ਦੇ ਵਿੱਚ ਜਿਹੜੇ ਦੋ ਸੌ ਦਸ ਪੰਜਾਬ ਪੁਲਿਸ ਦੇ ਕਰੀਬ ਡੀਐਸਪੀ ਬਦਲੇ ਗਏ ਨੇ, ਉਹਨਾਂ ਚੋਂ ਬਹੁਤੇ ਹਲਕਿਆਂ ਦੇ ਵਿੱਚ ਵਿਧਾਇਕਾਂ ਦੀ ਪਸੰਦ ਦੇ ਪੁਲਿਸ ਅਫਸਰ ਲਗਾਏ ਗਏ ਨੇ। ਖੇਤੀ ਮਹਿਕਮੇ ਦੇ ਵਿੱਚ ਹਾਲ ਹੀ ਦੇ ਵਿੱਚ ਤਿੰਨ ਸੌ ਤੋਂ ਵੱਧ ਜ਼ਿਆਦਾ ਅਫਸਰਾਂ ਤੇ ਮੁਲਾਜ਼ਮਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ, ਤਾਂ ਇਹਨਾਂ ਚੋਂ ਨੱਬੇ ਫੀਸਦੀ ਬਦਲੀਆਂ ਜਿਹੜੀਆਂ ਨੇ ਉਹ ਵਿਧਾਇਕਾਂ ਦੀਆਂ ਸਿਫਾਰਸ਼ਾਂ ਤੇ ਹੀ ਹੋਈਆਂ ਨੇ। ਮੁੱਖ ਮੰਤਰੀ ਦਫ਼ਤਰ ਨੇ ਦਾਗੀ ਪੁਲਿਸ ਅਫਸਰਾਂ ਅਤੇ ਮਾਲ ਅਫਸਰਾਂ ਦੀ ਇੱਕ ਸੂਚੀ ਤਿਆਰ ਕੀਤੀ ਹੋਈ ਹੈ, ਜਿਹੜੇ ਵਿਧਾਇਕਾਂ ਨੇ ਕਿਸੇ ਸ਼ੱਕੀ ਕਿਰਦਾਰ ਵਾਲੇ ਅਫਸਰ ਦੀ ਸਿਫਾਰਸ਼ ਕੀਤੀ ਹੋਈ ਹੈ ਤੇ ਉਸ ਵਿਧਾਇਕ ਤੋਂ ਬਦਲਵੀਂ ਸਿਫਾਰਸ਼ ਮੰਗੀ ਗਈ ਕਿ ਹੋਰ ਕੋਈ ਸ਼ਖਸ ਦਾ ਨਾਮ ਦਿੱਤਾ ਜਾਵੇ, ਇਸ ਨੂੰ ਅਸੀਂ ਬਦਲ ਨਹੀਂ ਸਕਦੇ। ਤਾਂ ਕਈ ਸਬ ਡਿਵੀਜ਼ਨਾਂ ਦੇ ਵਿੱਚ ਐਸਡੀਐਮਜ਼ ਦੀ ਜਿਹੜੀ ਬਦਲੀ ਹੈ ਉਹ ਵੀ ਵਿਧਾਇਕਾਂ ਦੀ ਪਸੰਦ ਦੇ ਹੀ ਉੱਤੇ ਕੀਤੀ ਗਈ ਹੈ, ਜਾਂ ਕਹਿ ਲਈਏ ਕਿ ਵਿਧਾਇਕਾਂ ਦੀ ਪਸੰਦ ਦੇ ਐਸਡੀਐਮ ਲਗਾਏ ਗਏ ਨੇ। ਢਾਈ ਵਰਿਆਂ ਤੋਂ ਇਹ ਵਿਧਾਇਕ ਆਪਣੇ ਪਸੰਦ ਦੇ ਅਫਸਰ ਲਵਾਉਣ ਵਿੱਚ ਪਏ ਹੋਏ ਸੀ, ਪਰ ਹੁਣ ਉਹ ਅਸਫਲ ਰਹੇ ਸੀ ਹੁਣ ਤੱਕ, ਹੁਣ ਉਹ ਇਸ ਦੇ ਵਿੱਚ ਸਫਲ ਹੋ ਗਏ ਨੇ ਤੇ ਕਈ ਵਿਧਾਇਕ ਦਾਗੀ ਅਫਸਰਾਂ ਦੀ ਤਾਇਨਾਤੀ ਕਰਾਉਣ ਦੇ ਵਿੱਚ ਵੀ ਸਫਲ ਹੋ ਗਏ ਨੇ।
ਸੱਤਾਧਾਰੀ ਪਾਰਟੀ ਨੇ ਆਗਾਮੀ ਜਿਮਨੀ ਚੋਣਾਂ ਅਤੇ ਪੰਚਾਇਤੀ ਚੋਣਾਂ ਤੋਂ ਪਹਿਲਾਂ ਹੁਣ ਰੰਗ ਬਦਲ ਲਏ ਨੇ। ਕੈਬਨਿਟ ਵਜ਼ੀਰ ਹੁਣ ਵਿਧਾਇਕਾਂ ਦੀਆਂ ਸਿਫਾਰਸ਼ਾਂ ਨੂੰ ਖੰਭ ਲਾਉਣ ਲੱਗ ਪਏ ਨੇ। ਵੇਰਵੇ ਦੇ ਅਨੁਸਾਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਵਿੱਚ ਵੱਡੀ ਗਿਣਤੀ 'ਚ ਤਬਾਦਲੇ ਹੋਏ ਤੇ ਵਿਧਾਇਕ ਆਪਣੇ ਖਾਸ ਅਫਸਰਾਂ ਨੂੰ ਦੋ ਦੋ ਚਾਰਜ ਦਿਵਾਉਣ ਦੇ ਵਿੱਚ ਵੀ ਕਾਮਯਾਬ ਹੋ ਗਏ ਨੇ ਤੇ ਕਈ ਵਿਭਾਗਾਂ ਵਿੱਚ ਸ਼ੱਕੀ ਕਿਰਦਾਰ ਵਾਲੇ ਅਫਸਰ ਵੀ ਮੁਲਾਜ਼ਮਾਂ ਦੀ ਬਦਲੀ ਕਰਾਉਣ ਵਿੱਚ ਕਾਮਯਾਬ ਹੋ ਗਏ। ਤੇ ਪਰ ਹੁਣ ਇਹ ਗੱਲ ਜ਼ਰੂਰ ਹੈ ਕਿ ਪੰਚਾਇਤੀ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਵੱਡੇ ਫੇਰਬਦਲ ਕਰ ਲਏ ਨੇ ਤੇ ਆਪਣੇ ਐਮਐਲਏ ਵੀ ਖੁਸ਼ ਕਰ ਲਏ ਨੇ, ਪਰ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਜਿਹੜਾ ਵਿਕਾਸ ਕੀਤਾ ਜਾ ਰਿਹਾ ਉਹ ਵੀ ਹੁਣ ਲਗਭਗ ਕੀਤਾ ਜਾ ਰਿਹਾ ਤੇ ਜਿੱਥੇ ਜਿੱਥੇ ਜਿਮਨੀ ਚੋਣ ਹੋਣੀ ਹੈ ਜ਼ਿਆਦਾਤਰ ਉਹਨਾਂ ਇਲਾਕਿਆਂ ਦੇ ਉੱਤੇ ਪੰਜਾਬ ਸਰਕਾਰ ਧਿਆਨ ਦੇ ਰਹੀ ਹੈ। ਪਰ ਹੁਣ ਇਹ ਦੇਖਣਾ ਹੋਏਗਾ ਕਿ ਜਦੋਂ ਪੰਚਾਇਤੀ ਚੋਣਾਂ ਹੋਣਗੀਆਂ ਜਾਂ ਜਿਮਨੀ ਚੋਣਾਂ ਹੋਣਗੀਆਂ, ਉਹਦੇ ਵਿੱਚ ਲੋਕ ਕਿਸ ਨੂੰ ਫਤਵਾ ਦਿੰਦੇ ਨੇ। ਤੇ ਇਹਦੇ ਨਾਲ ਨਾਲ ਇਹ ਵੀ ਹੈ ਕਿ ਲੋਕ ਸਭਾ ਦੇ ਵਿੱਚ ਜੋ ਹਾਲ ਆਮ ਆਦਮੀ ਪਾਰਟੀ ਦਾ ਹੋਇਆ, ਜਿੱਥੇ ਕਿ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਪਰ ਫਿਰ ਵੀ ਜਿਹੜੀ ਆ ਪੰਜਾਬ ਦੇ ਵਿੱਚੋਂ ਸਿਰਫ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਕੁਝ ਸੀਟਾਂ ਮਿਲੀਆਂ ਤੇਰਾਂ ਦੇ ਵਿੱਚੋਂ, ਜਿੱਥੇ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ ਸੀ ਉੱਥੇ ਸਿਰਫ ਤਿੰਨ ਹੀ ਰਹਿ ਗਈਆਂ। ਪਰ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਇਸ ਪੰਚਾਇਤੀ ਚੋਣਾਂ ਤੇ ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਕਿੰਨੇ ਕੁ ਲੋਕ ਫਤਵੇ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ।